ਮੈਂ ਉਹ ਜਦੋਂ ਉੱਠਿਆ ਨਾ ਸੁੱਤਾ, ਮੈਨੂੰ ਲੱਗੀਆਂ ਨੇ ਪੰਜ ਸੱਤ ਨਿੱਛਾਂ।
ਅੱਛਾ।
ਮੈਂ ਲਿਆ ਨਹਾ ਤੇ ਉਵੇਂ ਹੀ ਰੋਜ਼ਾ ਰੱਖ ਲਿਆ।
ਅੱਛਾ।
ਉਹ ਕੁੜੀ ਹੱਥੋਂ ਕੰਮ ਜਿਹੜਾ ਨਾ ਬਲੱਡ ਦਾ ਵਾਧਾ ਘਾਟਾ ਹੋ ਗਿਆ, ਜਿਸਮ ਸਾਰਾ ਪੀੜ ਕਰਨ ਲੱਗ ਪਿਆ।
ਤੈਨੂੰ ਮੈਂ ਦੱਸਾਂ ਮੇਨ ਵਜ੍ਹਾ ਤੈਨੂੰ ਕੀ ਬਣੀ? ਸ਼ਾਮੀ ਤੂੰ ਪੱਠੇ ਪਾਏ ਨੇ ਡੰਗਰਾਂ ਨੂੰ। ਹਾਂ। ਠੀਕ ਐ, ਉਸ ਤੋਂ ਬਾਅਦ ਨਹਾਤਾ?
ਨਹੀਂ, ਨਹਾਤੇ ਤਾਂ ਕੋਈ ਨਹੀਂ, ਨਹਾਵਣ ਲੱਗਾ ਸੀ, ਮੁੜ ਕੋਈ
ਨਹੀਂ ਨਹਾਤਾ? ਫੇਰ ਉਹ ਗੱਲ ਨਹੀਂ ਹੋ ਸਕਦੀ। ਅੱਛਾ, ਆ ਗਿਆ ਬੈਕ ਟੂ ਵਰਕ, ਆਪਦੇ ਕੰਮ ਤੇ ਵਾਪਸ ਆ ਗਿਆ। ਬਿਮਾਰੀ ਤੋਂ ਮਾਸ਼ਾਅੱਲਾ ਨਾਲ ਹੁਣ ਤਾਂ ਫਿੱਟ ਹੋ ਗਿਆ। ਬੁਖਾਰ ਚੜ੍ਹਿਆ ਚਾਚਾ ਹੁਣ ਖਾਏਗਾ ਭਾਈ ਰਾਤੀਂ ਕੱਟਾ, ਕੱਟਾ ਖਾਏਗਾ ਤੇ ਚਾਚਾ ਹੋ ਜਾਏਗਾ ਐਂ ਫਿੱਟ ਪੂਰਾ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome, ਸਵਾਗਤ ਆ। ਜੀ ਆਇਆਂ ਨੂੰ ਆਹਨੇ ਆਂ ਤੇ ਕਰਦੇ ਆਂ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਐ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਚੱਲੇ ਆਂ, ਸਬਜ਼ੀ ਬੀਜਣੀ ਸੀ ਤੇ ਉਹਦੀ ਐ ਨਾ ਪੈਲੀ ਜਿਹੜੀ ਐ ਨਾ ਉਹ ਕਰਨੀ ਆ ਪੱਧਰ ਚੰਗੀ ਤਰ੍ਹਾਂ, ਤੇ ਕਰਤੀ ਸੀ। ਤੇ ਹੁਣ ਜਿਹੜਾ ਆਪਾਂ ਚੱਲਦੇ ਆਂ, ਫੇਰੇ ਫੂਰੇ ਲਾਉਣੇ ਹਲਾਂ ਦੇ, ਚੰਗੀ ਤਰ੍ਹਾਂ ਪੈਲੀ ਬਣਾਈਏ। ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਟਰੈਕਟਰ ਹੋ ਗਿਆ ਰੈਡੀ, ਪਿੱਛੇ ਆ ਹੱਲੜ, ਤੇ ਚੱਲਦੇ ਆਂ, ਸਟਾਰਟ ਕਰਦੇ ਆਂ। ਆ ਜ਼ਰਾ ਇੱਕ ਵੀਡੀਓ ਬਣਾਈਂ। ਲਓ ਜੀ, ਟਾਈਮ ਹੋ ਗਿਆ ਸਾਡੇ ਡੰਗਰਾਂ ਨੂੰ ਪੱਠੇ ਪੁੱਠੇ ਪਾਉਣ ਦਾ, ਪਾਣੀ ਡਾਹੁਣ ਦਾ, ਤੇ ਪਾਣੀ ਡਾਹੁਣੇ ਆਂ ਡੰਗਰਾਂ ਨੂੰ, ਵਾੜਤੀਆਂ ਛੱਪੜੇ। ਇਹ ਯਾਰਾ ਨਹਾ ਨੂਹ ਲੈਣ। ਤੇ ਮੌਸਮ ਵੀ ਬੜਾ ਅੱਜ ਨਾ ਗਰਮ ਆ ਮੌਸਮ, ਤੇ ਗਰਮੀ ਵੀ ਵਾਹਵਾ ਈ ਅੱਜ। ਸੋ ਪਾਣੀ ਪੂਣੀ ਡਾਹ ਕੇ ਇਹਨਾਂ ਨੂੰ ਬੰਨ੍ਹਦੇ ਆਂ ਖੁਰਲੀ ਤੇ, ਖਾਣਗੇ ਪੱਠੇ ਤੇ ਮੁੜ ਕੇ ਲਾਉਣੇ ਆਪਾਂ ਚਵਾਈ ਤੇ ਮਿਲਦੇ ਆਪਾਂ ਚਵਾਈ ਤੇ। ਲਓ ਜੀ, ਦੋਧੀ ਸਾਡਾ ਆ ਗਿਆ, ਲੱਗਾ ਭਾਂਡਾ ਹਿਲਾਉਣ।
ਹਾਂ।
ਥੋੜਾ ਜਿਹਾ ਕੱਢ ਦੇ ਬੋਤਲ ਇੱਕ ਹੋ।
ਕੱਟੇ ਨੂੰ ਮਾਝਾ ਪਿਆ ਕਰ, ਮਾਝਾ ਲੋਕਾਂ ਦੁੱਧ ਹੀ ਪਿਆ ਕਰ।
ਦੁੱਧ ਹੀ ਨਹੀਂ ਪੀਂਦਾ ਗੋਗਾ, ਨਾ ਪਵਾਉਂਦਾ ਕਿਸੇ ਨੂੰ।
ਹਾਂ। ਉਹ ਭਰੋ, ਠੀਕ ਮਾਰੋ ਤੇ ਭਰੋ ਉਹਨੂੰ। ਝੱਗਦੇ ਦੀ ਮਰੀ ਵੀ ਅੱਗੇ ਛੱਟਾ ਮਾਰਦੀ ਮੱਝ। ਮਾਰੋ ਮਾਰੋ। ਇਹਨਾਂ ਜੋ ਕਰ ਲਈ ਤੇਰੇ ਨਾਲ ਉਹਨੇ ਨਾਲ ਕਾਹਦੀ ਕਰਨੀ ਮੈਂ।
ਉਹਨੂੰ ਚਾਚੇ ਨੂੰ ਉਹਦਾ ਬੁਖਾਰ ਚੜਿਆ ਈ।
ਮੈਂ ਪੈਸੇ ਵੇਲੋ ਤੁਹਾਨੂੰ ਠੱਗ ਜਿੰਨੇ ਕਿੰਨੇ ਚਾਹੀਦੇ, ਮਤਲਬ ਤੁਸੀਂ ਨਹੀਂ 1500, ਮੈਂ 1200 ਮੈਂ ਲੈ ਫੜ ਗਿਆ।
ਉਹ ਆਂਦਾ ਸਾਨੂੰ ਬੁਖਾਰ ਚੜਿਆ ਹੋਵੇ ਨਾ ਤੇ ਅਸੀਂ ਗੋਸ਼ਤ ਖਾ ਲਈਏ ਤੇ ਲੱਥ ਜਾਂਦਾ ਬੁਖਾਰ।
ਕੌਣ ਕਹਿੰਦਾ?
ਮਨਾਫ ਉਹ ਪਿਆ ਹੀ ਸੁਬਾਹ ਦਾ ਮੰਜੀ ਤੇ।
ਉੱਠਿਆ ਹੀ ਨਹੀਂ, ਇੱਧਰ ਆਇਆ ਹੀ ਨਹੀਂ।
ਇੱਧਰ ਸੁਬਾਹ ਦਾ ਹੀ ਨਹੀਂ ਆਇਆ ਜੀ।
ਹੁਣ ਆਇਆ ਹੀ, ਮੋਟਰਸਾਈਕਲ ਲੈ ਕੇ ਗਾਂਹ ਚਲਾ ਗਿਆ, ਘੱਟ ਕੇ ਨਹੀਂ ਵੜਿਆ। ਇਹ ਉੱਥੋਂ ਦਵਾਈ ਲਿਆਉਂਦਾ ਸਰਕਾਰੀ ਹਸਪਤਾਲੋਂ।
ਉਹ ਯਾਰ ਦਵਾਈ ਆ ਨਹੀਂ, ਪੈਸੇ ਕਿ ਮੇਰੇ ਕੋਲ ਲੈ ਲਾਂਗੇ, ਦਵਾਈ ਲੈ ਆਵੇ, ਕਿਹੜੀ ਗੱਲ।
ਨਹੀਂ, ਪੈਸੇ ਤੇ ਪੈਸੇ ਹੁਣ ਵੀ ਦਿੱਤੇ ਨੇ ਉਦਣ।
ਪੈਸੇ ਤਾਂ ਵਾਧੂ ਸੂ, ਕੱਲ੍ਹ ਵਾਲੇ ਪੈਸੇ ਸਾਰੇ ਉਹਦੇ ਕੋਲ। ਪੈਸੇ ਵਾਲੇ ਨੂੰ ਘਾਟਾ ਆਉਂਦਾ ਉਹਨੂੰ।
ਹਾਂ ਹਾਂ, ਤਿੰਨ ਮੱਝਾਂ।
ਉਹ ਟਾਈਮ ਨਾਲ ਲੈਣਾ ਲੱਗਾ ਫਿਰ ਉਹ ਮੈਨੂੰ ਮੇਰੇ ਟਾਈਮ ਨਾਲ ਕਿੰਨਾ ਮੇਰੇ ਰੋਟੀ ਖਾਣ ਦੇ 9 ਮਿੰਟ ਮਿਲੇ ਸੀ ਯਾਰ।
ਬੜੇ ਨੇ।
ਨਹੀਂ ਖਾਧੀ ਜਾਂਦੀ।
ਨਹੀਂ ਯਾਰ, ਤੂੰ ਇੱਥੋਂ 3:15 ਵਜੇ ਨਿਕਲ ਗਿਆ।
ਸਾਡੇ ਕੋਲ ਤਾਂ ਟਾਈਮ ਨਾਲ ਚੱਲ ਗਿਆ ਇੱਥੋਂ।
ਪਤਾ ਕੀ ਗੱਲ ਸੀ, ਇੱਧਰੇ ਜਾ ਕੇ ਹੱਥ ਧੋ, ਆ ਕਰ, ਆ ਪੈਰ ਪੂਰ ਧੋ, ਫਿਰ ਅੰਦਰ ਜਾ ਕੇ ਰੋਟੀ ਖਾਈ ਦੀ। ਤੇ ਉਦੋਂ ਮੌਲਵੀ ਕਹਿਣ ਨਾ ਟਾਈਮ ਖਤਮ ਹੋ ਗਿਆ।
ਪੀ ਪੀ ਕੇ ਪਾਣੀ ਬਾਹਰ ਨਿਕਲਿਆ ਜਾਵਾਂ ਜਾਂ ਤੇ ਅੱਗੇ ਡੇਢ ਵੱਜ ਗਏ।
ਹੂੰ।
ਮੈਂ ਉਹ ਜਦੋਂ ਉੱਠਿਆ ਨਾ ਸੁੱਤਾ, ਮੈਨੂੰ ਲੱਗੀਆਂ ਨੇ ਪੰਜ ਸੱਤ ਨਿੱਛਾਂ।
ਅੱਛਾ।
ਮੈਂ ਲਿਆ ਨਹਾ ਤੇ ਉਵੇਂ ਹੀ ਰੋਜ਼ਾ ਰੱਖ ਲਿਆ।
ਅੱਛਾ।
ਉਹ ਵੀ ਹੱਥੋਂ ਕੰਮ ਜਿਹੜਾ ਨਾ ਬਲੱਡ ਦਾ ਵਾਧਾ ਘਾਟਾ ਹੋ ਗਿਆ ਤੇ ਜਿਸਮ ਸਾਰਾ ਪੀੜ ਕਰਨ ਲੱਗ ਪਿਆ।
ਤੈਨੂੰ ਮੈਂ ਦੱਸਾਂ ਮੇਨ ਵਜ੍ਹਾ ਤੈਨੂੰ ਕੀ ਬਣੀ?
ਹੂੰ।
ਸ਼ਾਮੀ ਤੂੰ ਪੱਠੇ ਪਾਏ ਨੇ ਡੰਗਰਾਂ ਨੂੰ, ਠੀਕ ਹੈ, ਉਸ ਤੋਂ ਬਾਅਦ ਨਹਾਤਾ?
ਹਾਂ। ਨਹੀਂ, ਨਾਤੇ ਤਾਂ ਕੋਈ ਨਹੀਂ, ਨਾਵਣ ਲੱਗਾ ਸੀ ਮੁੜ ਕੋਈ ਨਹੀਂ ਨਾਤਾ, ਕੋਈ ਨਹੀਂ ਨਾਤਾ।
ਨਹੀਂ ਨਹਾਤਾ? ਫਿਰ ਉਹ ਗੱਲ ਨਹੀਂ ਹੋ ਸਕਦੀ। ਫਿਰ ਹੋ ਸਕਦੀ ਸੀ ਪਰ ਨਹੀਂ ਹੋਈ ਉਹ ਗੱਲ।
ਹਾਂ।
ਪਰ ਸੁਬਾਹ ਤੋਂ ਜਿਹੜਾ ਨਹਾ ਬੈਠਾ ਨਾ, ਮੈਨੂੰ ਤਾਂ ਸ਼ੱਕ ਉਹ ਹੈ। ਪਰ ਤੂੰ ਨਹੀਂ ਸੁਬਾਹ ਤੋਂ ਨਹਾ ਬੈਠਾ।
ਨਹੀਂ ਨਹੀਂ, ਉਹ ਕੋਈ ਨਹੀਂ ਰੌਲਾ। ਨਹੀਂ, ਉਸ ਗੱਲ ਦਾ ਨਹੀਂ, ਉਦੋਂ ਬਿਲਕੁਲ ਪਰਹੇਜ਼ ਹੈ। ਉਸ ਸਮੇਂ ਰੋਜ਼ਿਆਂ ਦਾ ਮਹੀਨਾ ਬਿਲਕੁਲ ਪਰਹੇਜ਼ ਹੈ।
ਚਲੋ।
ਉਹ ਚਲੋ ਕਿਤੇ ਹੱਥ ਹੁੱਥ ਬੰਦਾ ਲਾ ਹੀ ਲੈਂਦਾ ਤੇ ਉਸ ਤਰ੍ਹਾਂ ਕੋਈ ਗੱਲ ਨਹੀਂ।
ਠੀਕ, ਯਾਨੀ ਕਿ ਜਿਹੜਾ ਤੂੰ ਸੁਬਾਹ ਨਹਾ ਬੈਠਾ ਮੇਰੇ ਵੇਖ ਉਹ ਕੰਮ ਖਰਾਬ ਆ।
ਨਿੱਛਾਂ ਲੱਗੀਆਂ ਨੇ ਨਾ।
ਹਾਂ।
ਇਹ ਅਮੂਮਨ ਨਾ ਇਹ ਆਪੋ ਆਪ ਦੀ ਪਤਾ ਹੁੰਦਾ ਹੱਲ ਹੁੰਦੀ ਦੀ, ਆਪੋ ਆਪ ਦੀਆਂ ਪੀੜ੍ਹੀਆਂ ਦੀ, ਨਸਲਾਂ ਦਾ ਬੜਾ ਫਰਕ ਹੁੰਦਾ। ਨਿੱਛਾਂ ਜਦੋਂ ਲੱਗਦੀਆਂ ਨਾ, ਉਹ ਫਿਰ ਕੰਮ ਖਰਾਬ ਹੋ ਜਾਂਦਾ।
ਕਈ ਵਾਰ ਨਿੱਛਾ ਲੱਗ ਜਾਂਦਾ, ਜ਼ੁਕਾਮ ਵੀ ਲੱਗ ਜਾਂਦਾ ਬੰਦੇ ਨੂੰ।
ਜ਼ੁਕਾਮ ਵੀ ਲੱਗ ਜਾਂਦਾ ਤੇ ਕਈ ਬੰਦਾ ਨੇ ਉਹਨਾਂ ਨੂੰ ਉਬਾਸੀ ਆ ਜਾਵੇ ਨਾ, ਸਮਝੋ ਵੀ ਤਬੀਅਤ ਖਰਾਬ ਹੋ ਗਈ।
ਚਲੋ ਭਾਈ, ਚਾਚੇ ਨੂੰ ਚੜ੍ਹ ਗਿਆ ਸੁਬਾਹ ਬੁਖਾਰ ਤੇ ਰੋਜ਼ਾ ਵੀ ਮਾਸ਼ਾਅੱਲਾ ਰੱਖ ਬੈਠਾ। ਤੇ ਹੁਣ ਅੱਲਾਹ ਪਾਕ ਸਿਹਤ ਦੇ, ਦਵਾਈ ਸ਼ਵਾਈ, ਟੀਕਾ ਸ਼ੀਕਾ ਲਵਾਇਆ, ਦਵਾਈ ਸ਼ਵਾਈ ਲੈ, ਰਾਤੀ ਖਾਏਗਾ ਹੁਣ।
ਚਲੋ ਜੀ।
ٹھیک۔
ਬੰਦੇ ਚਾਚੇ ਮਨਾਫ ਦਾ ਪੁੱਛਣ ਦੇ। ਪੁੱਛੋ, ਪੁੱਛੋ ਯਾਰ, ਪੁੱਛਣੀ ਦਿਓ ਨਾਲੇ ਇਹਨੂੰ ਭਾਈ। ਪੁੱਛਣੀ ਵੀ ਦਿਓ ਇਹਨੂੰ।
ਨਹੀਂ, ایہو جی پچھنی تاں بھئی۔
لے لا گا، جو توفیق ہوئی اوہ دینی اے۔
سو بسم اللہ جی، ایہہ مڑے ایہو جی توفیق ہی اگاں وی ہونی نہیں۔ کیوں ملک؟
ਲਓ ਜੀ, ਟਾਈਮ ਹੋ ਗਿਆ ਹੁਣ ਪੱਠਿਆਂ ਦਾ, ਡੰਗਰ ਡੁੰਗਰ ਲੈ ਚੋ, ਹਾਸਲ ਹੋਲ ਕਰ ਲਿਆ ਤੇ ਚੱਲਦੇ ਆਂ ਹੁਣ ਪੱਠੇ ਪੁੱਠੇ ਵੱਢਦੇ ਆਂ, ਕਿਉਂਕਿ ਰੋਜ਼ਾ ਵੀ ਖੁੱਲ੍ਹਣਾ ਟਾਈਮ ਨਾਲ ਤੇ ਚਲੀਏ ਟਾਈਮ ਨਾਲ ਵਿਹਲੇ ਹੋਈਏ, ਗਰਮੀ ਬੜੀ ਆ, ਹੋਈਏ ਵਿਹਲੇ, ਮਿਲਦੇ ਆਂ ਆਪਾਂ ਪੱਠੇ ਪੁੱਠੇ ਲੱਦ ਕੇ। ਲਓ ਜੀ, ਪੱਠੇ ਵੱਢ ਕੇ ਨਾ ਆਪਾਂ ਹੋ ਗਏ ਆਂ ਵਿਹਲੇ। ਚਾਚਾ ਵੀ ਆ ਗਈ। ਚਾਚਾ ਭਾਈ ਅੱਜ ਨਾ ਬੁਖਾਰ ਸੀ।
ਬਿਲਕੁਲ ਭਾਈ, ਇਹ ਨਾ ਹਰ ਬਲਾ ਜਮਾ ਕਰ ਸਕਦੀ।
ਬਿਲਕੁਲ।
ਇਹ ਹਜ਼ਮ ਕਰ ਸਕਦੀ।
ਚਾਚਾ ਤੇਰਾ। ਬਿਲਕੁਲ। ਲਓ ਜੀ, ਚਾਚਾ ਆ ਗਿਆ ਬੈਕ ਟੂ ਵਰਕ, ਆਪਦੇ ਕੰਮ ਤੇ ਵਾਪਸ ਆ ਗਿਆ। ਬਿਮਾਰੀ ਤੋਂ ਮਾਸ਼ਾਅੱਲਾ ਨਾਲ ਹੁਣ ਤਾਂ ਫਿੱਟ ਹੋ ਗਿਆ। ਬੁਖਾਰ ਚੜ੍ਹਿਆ ਚਾਚਾ ਹੁਣ ਖਾਏਗਾ ਭਾਈ ਰਾਤੀਂ ਕੱਟਾ, ਕੱਟਾ ਖਾਏਗਾ ਤੇ ਚਾਚਾ ਹੋ ਜਾਏਗਾ ਐਂ ਫਿੱਟ ਪੂਰਾ। ਲੈ ਆ, ਲੈ ਆ, ਲੈ ਆ, ਲੈ ਆ ਯਾਰ। ਭਾਈ ਚਾਚੇ ਦੀ ਹਿੰਮਤ ਹੈ ਭਾਈ, ਜਿਹਨੇ ਰੋਜ਼ਾ ਵੀ ਰੱਖਿਆ ਤੇ ਬੁਖਾਰ ਵੀ ਸੀ, ਸਾਰਾ ਦਿਨ ਬੁਖਾਰ ਨਾਲ ਚਾਚਾ ਲੜਿਆ। ਲਓ ਜੀ, ਪੱਠੇ ਗਏ ਨੇ ਲੱਦੇ। ਲਓ ਜੀ, ਆਪਾਂ ਹੁਣ ਚੱਲਦੇ ਆਂ ਡੇਰੇ ਤੇ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।